ਕਾਨੂੰਨ ਜਿਹੜੇ ਮੋਟਰ ਵੀ ਕਲੈਕਟਰ ਦੇ ਤਹਿਤ ਜਿਹੜੀ ਸ਼ੋਧ ਕੀਤੀ ਉਹਦੇ ਵਿੱਚ 18 ਸਾਲ ਤੋਂ ਛੋਟੀ ਐਜ ਦਾ ਬੱਚਾ ਕੋਈ ਵੀ ਜਿਹੜਾ ਵਾ ਉਹ ਫੋਰ ਵੀਲਰ ਤੇ ਟੂ ਵੀਲਰ ਨਹੀਂ ਚਲਾ ਸਕਦਾ ਲੇਕਿਨ 16 ਸਾਲ ਤੋਂ 18 ਸਾਲ ਦਾ ਬੱਚਾ 50 ਸੀਸੀ 50 ਸੀਸੀ ਦੀ ਜਿਹੜੀ ਆ ਮੋਪੇਡ ਵਗੈਰਾ ਜਿਹੜੀ ਵਿਦਆਊਟ ਗੇਅਰ ਆ ਉਹ ਚਲਾ ਸਕਦਾ ਵਾ ਜਿਹੜਾ ਜਿੰਨੇ ਕੇਸ ਕਟੇ ਹੋਏ ਨੇ ਉਹ ਹੈਲਮਟ ਪਾ ਕੇ ਜਿਹੜਾ ਸਰਦਾਰ ਆ ਉਹ ਪਗੜੀ ਬਨ ਕੇ 50 ਸੀਸੀ ਜਿਹੜਾ 16 ਤੋਂ 18 ਸਾਲ ਜਿਹੜਾ ਲਾਇਸੈਂਸ ਬਣਾਏਗਾ ਲਰਨਿੰਗ ਉਹਦੇ ਤਹਿਤ ਉਹ ਚਲਾ ਸਕਦਾ ਇਹ ਸਕੂਲਾਂ ਨੇ ਵੀ ਜਿਹੜੇ ਉਹ ਵਹੀਕਲ ਜਿਹੜੇ ਆ ਬੱਚਿਆਂ ਦੇ ਆਪਣੀ ਪਾਰਕਿੰਗ 'ਚ ਨਹੀਂ ਲਾਉਂਦੇ ਸਕੂਲਾਂ ਨੇ ਮਨਾ ਕਰਤਾ ਬੱਚਿਆਂ ਨੂੰ ਵੀ ਜਿਨ੍ਹਾਂ ਦੀ ਏਜ ਨਹੀਂ ਹੈਗੀ ਲੇਕਿਨ ਕਈ ਬੱਚੇ ਜਿਹੜੇ ਆ ਉਹ ਹੋਰ ਜਗ੍ਹਾ ਬਾਹਰ ਪ੍ਰਾਈਵੇਟ ਪਾਰਕਿੰਗਾਂ ਜਿਹੜੀਆਂ ਸਕੂਲਾਂ ਦੇ ਵਿੱਚ ਉੱਥੇ ਆਪਣੇ ਵਹੀਕਲ ਪਾਰਕ ਕਰਕੇ ਆਉਂਦੇ ਆ ਅੱਜ ਅਸੀਂ ਉਹਨਾਂ ਪਾਰਕਿੰਗਾਂ ਲਾਗੇ ਨਾਕੇ ਲਾਏ ਆ ਜਿਹੜੇ ਹੁਣ ਅਜੇ ਬੱਚੇ ਦੇਖੋ ਖੜੇ ਨੇ ਇਹ ਬੱਚੇ ਅਜੇ ਕੱਢ ਨਹੀਂ ਰਹੇ ਇਹਨਾਂ ਦੇ ਵਹੀਕਲ ਅੰਦਰ ਖੜੇ ਆ ਇਹਨਾਂ ਨੂੰ ਪਤਾ ਇਹਨਾਂ ਨੇ ਹੁਣ ਅਸੀਂ ਵੀ ਖੜੇ ਆ ਕਿੰਨਾ ਚਿਰ ਖੜੇ ਰਹਿਣਗੇ ਇਹ ਆਪੋ ਲੇਟ ਹੋਣਗੇ ਆਪਣੇ ਪੀਰੀਅਡਸ ਨੂੰ ਬੁਲਾਉਣਗੇ ਇਹ ਜਿਹੜੀ ਆ ਇਹਨਾਂ ਦੇ ਮਾਪਿਓ ਨੂੰ ਸਮਝਣ ਦੀ ਲੋੜ ਆ ਕਿ ਇਹ ਜਿਹੜੇ ਆ ਬੱਚਿਆਂ ਦੀ ਭਲਾਈ ਵਾਸਤੇ ਆ ਇਹ ਕੋਈ ਸਾਡੀ ਭਲਾਈ ਨਹੀਂ ਇਹ ਨੇ ਬੱਚਿਆਂ ਦੀ ਲਾਈਫ ਵਾਸਤੇ ਆ ਇਹ ਜਿਹੜਾ ਕਾਨੂੰਨ ਬਣਿਆ ਬੱਚਿਆਂ ਦੀ ਲਾਈਫ ਵਾਸਤੇ ਬਣਿਆ ਆ। ਆ ਢੱਕੀ ਕਾਕਾ ਜੀ ਐਸੀ ਸਕੂਲਾਂ ਦੇ ਵੀ ਸੈਮੀਨਾਰ ਵੀ ਕੀਤੇ ਗਏ ਸੀ ਉਹਦਾ ਕਿੰਨਾ ਕੁ ਫਾਇਦਾ ਮਿਲਿਆ? ਨਹੀਂ ਜੀ ਉਹਨਾਂ ਦਾ ਬਹੁਤ ਸਾਰੇ ਸਕੂਲਾਂ 'ਚ ਫਾਇਦਾ ਮਿਲਿਆ ਵਾ। ਇਸ ਸਕੂਲ ਦੇ ਵਿੱਚ ਸਾਡੇ ਦਿਲਜੀਤ ਸਿੰਘ ਜੀ ਸੈਮੀਨਾਰ ਲਾਇਆ ਸੀ। ਉਹ ਪ੍ਰਿੰਸੀਪਲ ਸਾਹਿਬ ਨੇ ਕਿਹਾ ਸੀ ਅਸੀਂ ਸਾਰੇ ਬੱਚਿਆਂ ਨੂੰ ਅਗਾਹ ਕਰ ਦਿੱਤਾ ਵਾ। ਇਹਨਾਂ ਨੇ ਆਪਣੇ ਹੁਣ ਪਾਰਕਿੰਗ ਦੇ ਵਿੱਚ ਕੱਲ ਦਾ ਪਹਿਲਾਂ ਇਹਨਾਂ ਨੇ ਅਲਾਓ ਕੀਤੇ ਸੀ ਜਿਹੜੇ ਬੱਚੇ ਐਕਟ ਵਾਲੇ। ਕੱਲ ਦਾ ਜਦੋਂ ਅਸੀਂ ਇਹਨਾਂ ਨੂੰ ਦੱਸਿਆ ਵਾ ਇਹਨਾਂ ਨੇ ਅੱਜ ਆਪਣੇ ਬੱਚੇ ਐਕਟ ਵਾਲੇ ਵੀ ਜਿਹੜੇ ਅਲਾਓ ਨਹੀਂ ਕੀਤੇ। ਮਨਾ ਕਰ ਦਿੱਤੀਆ ਉਹਨੇ ਜਿੰਨੇ ਬੱਚੇ ਵੇਖੋ ਤੁਰਕੇ ਆ ਰਹੇ ਹਨ ਇਹਨਾਂ ਨੇ ਬਾਹਰ ਪਾਰਕਿੰਗਾਂ 'ਚ ਮੋਟਰਸਾਈਕਲ ਲਾਏ ਇਸ ਕਰਕੇ ਅੱਜ ਇਹਨਾਂ ਸਾਰਿਆਂ ਦੇ ਚਲਾਨ ਕੀਤੇ ਜਾਣਗੇ ਸਰ ਤੁਸੀਂ ਲਗਾਤਾਰ ਲੱਗਦਾ ਹੈ ਕਿ ਪੇਰੈਂਟਸ ਨੂੰ ਵੀ ਅਵੇਅਰ ਹੋਣਾ ਚਾਹੀਦਾ ਪੇਰੈਂਟਸ ਨੂੰ ਉਹਦੇ ਆਪਣੇ ਬੱਚੇ ਨੂੰ ਸੁਝਾਣਾ ਚਾਹੀਦਾ ਨਹੀਂ ਜੀ ਪੇਰੈਂਟਸ ਨੂੰ ਪੇਰੈਂਟਸ ਨੂੰ ਸਾਰਾ ਕੁਝ ਪਤਾ ਜੀ ਇਹ ਸਾਰਾ ਕੁਝ ਪਤਾ ਵਾ ਇਹਨਾਂ ਨੂੰ ਦੱਸਿਆ ਵੇਖੋ ਰੋਜ਼ ਪੇਪਰਾਂ 'ਚ ਆ ਰਿਹਾ ਚੈਨਲਾਂ 'ਤੇ ਆ ਰਿਹਾ ਸਾਰਾ ਕੁਝ ਲੇਕਿਨ ਆ ਦੇਖੋ ਆਹ ਪਾਰਕਿੰਗ ਦੇ ਬਾਹਰ ਖੜੇ ਐ ਤੇ ਤੁਸੀਂ ਕੈਮਰੇ ਦੇਖੋ ਪਾਰਕਿੰਗਾਂ ਦੇ ਬਾਹਰ ਸਕੂਲ ਦੇ ਬੱਚੇ ਜੁਨੀਫਾਰਮ ਪਾ ਰਹੇ ਇਸ ਕਰਕੇ ਖੜੇ ਆ ਕਿ ਇਹਨਾਂ ਨੇ ਚੋਰੀ ਮੋਟਰਸਾਈਕਲ ਉੱਤੇ ਪਾਰਕ ਕੀਤੀ ਔਰ ਇਹਨਾਂ ਸਾਰਿਆਂ ਦੇ ਚਲਾਨ ਕੀਤੇ ਜਾਣਗੇ ਔਰ ਇਹਨਾਂ ਨੂੰ ਜਦੋਂ ਭਾਰੀ ਜੁਰਮਾਨਾ ਕਰਨਾ ਹੋਏਗਾ ਫਿਰ ਇਹਨਾਂ ਨੂੰ ਸਮਝ ਆਏਗੀ ਪੇਂਡ ਦੇ ਖਿਲਾਫ ਇਸ ਤੇ ਕੋਈ ਕਾਰਵਾਈ ਹਾਂਜੀ ਕਾਰਵਾਈ ਹੋਏਗੀ ਜੀ 25000 ਰੁਪਏ ਜੁਰਮਾਨਾ ਦੇ ਨਾਲ ਕੈਦ ਵੀ ਹੋਏ ਠੀਕ ਹੈ ਇਸ ਸਪਾਰਸ਼ੀ ਕੋਣ ਵੀ ਕਰਾਈ ਜਾਂਦੀ ਨਹੀਂ ਨਹੀਂ ਜੀ ਸਪਾਰਸ਼ੀ ਨੇ ਉਹਦੇ ਪੇਰੈਂਟਸ ਕਹੀਏ ਰਿਆ ਕਈ ਜਿਹੜੇ ਡਰਾਈਵਿੰਗ ਲਾਇਸੈਂਸ ਬਣਾ ਰਹੇ ਨਾ ਉਹਨਾਂ ਨੂੰ ਮਿਸ ਗਾਈਡ ਕਰ ਰਹੇ ਤੇ ਐਕਟ ਵਿੱਚ ਚਲਾ ਸਕਦੇ ਜੋ ਉਹ ਗਲਤ ਕਰ ਰਹੇ ਆ ਉਹਨਾਂ ਬਾਰੇ ਵੀ ਅਸੀਂ ਪਤਾ ਕਰ ਰਹੇ ਆ ਜਿਹੜੇ ਬੱਚੇ ਇਹਨੂੰ ਗਲਤ ਗਾਈਡ ਕਰਕੇ ਗਲਤ ਲਾਇਸੈਂਸ ਬਣਾਉਂਦੇ ਆ ਉਹਨਾਂ ਦੇ ਖਿਲਾਫ ਕਾਰਵਾਈ ਕਰਾਂਗੇ। ਇੱਕ ਵਧੀਆ ਵਧੀਆ ਪ੍ਰਸ਼ੰਸਾ ਕੀਤੀ ਗਿਆ ਜੀ ਸਾਹਿਬ ਇਹ ਡਾਕਟਰ ਸਾਹਿਬ ਮੈਂ ਤੇ ਸਿਰਫ ਇੱਕ ਰਿਕੁਐਸਟ ਕਰਨੀ ਸੀ ਕਿ ਜਿਵੇਂ ਹੋਰ ਸਕੂਲ ਹੈਗੇ ਜਿਵੇਂ ਡੀਏਵੀ ਵੀ ਹੈ, ਸਪਰਿੰਗ ਡੇਲਸ ਵੀ ਹੈ ਸਾਰੰਜ ਆਪਾਂ ਵਾਰੀ ਵਾਰੀ ਕਰਕੇ ਤੇ ਸਾਰੰਜ ਕਰੀਏ ਹਾਂ ਜੀ ਕੋਈ ਸਿੰਗਲ ਆਊਟ ਨਾ ਹੋਵੇ। ਮਾਪਿਆਂ ਨੂੰ ਕੋਈ ਅਪੀਲ ਕਰਨਾ ਚਾਹੁੰਦਾ ਮਾਪਿਆਂ ਨੂੰ ਕੋਈ ਮੈਂ ਮਾਪਿਆਂ ਨੂੰ ਇਸੇ ਗੱਲ ਦੀ ਅਪੀਲ ਕਰਨੀ ਹੈ ਕਿ ਇਹ ਸਾਨੂੰ ਸਰਕਾਰ ਨੂੰ ਇਸ ਗੱਲ ਦਾ ਕੋਈ ਫਾਇਦਾ ਨਹੀਂ ਕਰਾ ਇਸ ਨੂੰ ਸਕੂਲ ਦੀ ਐਡਮਿਨਿਸਟ੍ਰੇਸ਼ਨ ਨੂੰ ਇਸ ਗੱਲ ਦਾ ਕੋਈ ਫਾਇਦਾ ਨਹੀਂਗਾ ਇਹ ਬੱਚਿਆਂ ਦੇ ਫਾਇਦੇ ਵਾਸਤੇ ਗੱਲ ਹੋ ਰਹੀ ਹੈ ਸੋ ਇਸ ਗੱਲ ਨੂੰ ਪੋਜ਼ਿਟਿਵ ਲਓ ਇਸ ਗੱਲ ਨੂੰ ਇਹ ਨਾ ਕਹੋ ਕਿ ਅਸੀਂ ਕੋਈ ਨਾ ਤੇ ਗੱਲ ਠੂਸ ਰਹੇ ਹਾਂ ਬੱਚੇ ਛੋਟੇ ਹੁੰਦੇ ਆ ਬੱਚਿਆਂ ਦੀ ਸਮਝ ਘੱਟ ਹੁੰਦੀ ਹੈ ਤਾਂ ਇਹ ਦੇ ਕਿਹੜਾ 18 ਸਾਲ ਨੂੰ ਜਾ ਕੇ ਲੈਸ ਜਿਵੇਂਗਾ 14 ਸਾਲ ਦਾ ਬੱਚਾ ਜਿੰਨਾ ਮਰਜ਼ੀ ਚੰਗਾ ਸਕੂਟਰ ਮੋਟਰਸਾਈਕਲ ਕਾਰ ਚਲਾਉਂਦਾ ਹੋਵੇ ਲੇਕਿਨ ਸਮਝ ਪੂਰੀ ਡਿਵੈਲਪ ਨਹੀਂ ਹੋਈ ਹੁੰਦੀ ਰਿਐਕਟ ਸਿਚੁਏਸ਼ਨ ਨੂੰ ਰਿਐਕਟ ਕਰਨਾ ਔਖਾ ਹੁੰਦਾ ਇਸ ਕਰਕੇ ਹੱਥ ਜੋੜ ਕੇ ਮੇਰੀ ਮਾਪਿਓ ਅਗੇ ਬੇਨਤੀ ਹੈ ਕਿ ਆਪਾਂ ਬਿ ਕੰਟਰੋਲ ਚ ਰਹੇਗਾ ਮਾਪਿਆਂ ਦੇ ਅਸੀਂ ਕੰਮ ਸੌਖਾ ਵੀ ਕਰਤਾ ਹੈ ਅੱਗੇ ਬੱਚੇ ਮਾਪਿਆਂ ਦੇ ਜਿਹਨੂੰ ਕਹਿੰਦੇ ਨਾ ਗਲਤ ਅੰਗੂਠਾ ਦੇ ਕੇ ਗੱਡੀ ਲੈਂਦੇ ਸੀ ਕਿ ਨਹੀਂ ਸਾਨੂੰ ਸਕੂਟਰ ਲੈ ਕੇ ਦੋ ਮੋਟਰਸਾਈਕਲ ਲੈ ਕੇ ਦੋ ਉਹਨਾਂ ਦਾ ਕੰਮ ਸੌਖਾ ਹੋ ਗਿਆ ਉਹ ਕਹਿ ਸਕਦੇ ਕਿ ਕਾਨੂੰਨ ਹੈ ਅਸੀਂ ਨਹੀਂ ਲੈ ਕੇ ਦੇ ਸਕਦੇ ਸੋ ਇਸ ਕਰਕੇ ਬਹੁਤ ਚੰਗਾ ਉਪਰਾਲਾ ਹੈ ਇਹ ਗਵਰਨਮੈਂਟ ਦਾ ਔਰ ਇਹਨੂੰ ਇਹ ਬਾਹਰ ਪਾਰਕਿੰਗਾਂ ਹੀ ਲਾ ਰਹੇ ਮੋਟਰਸਾਈਕਲ ਸੇਰ ਬਾਹਰ ਇਹ ਗਲਤ ਇਹ ਇਹ ਗਲਤ ਗੱਲ ਹੈ ਕਿਉਂਕਿ ਇਹ ਤੇ ਗੈਰਕਾਨੂੰਨੀ ਗੱਲ ਹੈ ਦੂਜੀ ਗੱਲ ਹੈ ਮੜ ਕੇ ਬਾਹਰ ਚੋਰੀ ਹੋਏ ਤਾਂ ਮੜ ਕੇ ਫਿਰ ਉਸ ਪੁਲਿਸ ਦਾ ਕੰਮ ਵੱਧਾ ਸੁਇਸ ਕਰਕੇ ਗਲਤ ਹੈ ਟੋਟਲੀ ਗਲਤ ਹੈ ਇਹਨਾਂ ਨੂੰ ਆਲਟਰਨੇਟ ਅਰੇਂਜਮੈਂਟ ਕਰਨੇ ਚਾਹੀਦੇ ਆ ਪੇਰੈਂਟਸ ਨੂੰ ਚਾਹੀਦਾ ਹੈ ਕਿ ਆਪ ਛੱਡ ਕੇ ਜਾਣ ਜਾਂ ਬੱਚਿਆਂ ਨੂੰ ਗੇਅਰਲੈਸ 16 ਸਾਲ ਤੋਂ ਉੱਪਰ ਲਰਨਿੰਗ ਲਾਇਸੈਂਸ ਵਾਲਾ ਗੇਅਰਲੈਸ ਸਕੂਟਰ ਲੈ ਕੇ ਦੇਣ ਥੈਂਕ ਯੂ ਜੀ